ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤੁਹਾਡਾ Hoshiarpur Focus ਤੇ ਸਵਾਗਤ ਹੈ।
ਧੰਨਵਾਦ।
ਅਸੀਂ ਕਾਫੀ ਸ- ਲੰਬੇ ਸਮੇਂ ਤੋਂ ਜਾਣਦੇ ਹਾਂ ਪਾਪਾ ਜੀ ਉਹਨਾਂ ਅਮਰਜੀਤ ਸ਼ਾਹੀ ਜੀ ਨੂੰ, ਜੋ ਕਿ ਸ- ਲੰਬੇ ਸਮੇਂ ਤੋਂ ਸ- ਸੇਵਾ ਕਰਦੇ ਆ ਰਹੇ ਨੇ। ਅੱਜ ਚੋਣਾਂ ਦੇ ਮੱਦੇਨਜ਼ਰ ਤੁਸੀਂ ਪਾਰਟੀ ਨੂੰ ਚੇਂਜ ਕੀਤਾ, ਬੀਜੇਪੀ ਦਾ ਪੱਲਾ ਫੜਿਆ, ਇਹੋ ਜਿਹੇ ਕਿਹੜੇ ਕਾਰਨ?
ਜੀ, ਅਹ ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ। ਐਕਚੁਅਲੀ ਇੱਦਾਂ ਹੈ ਜੀ, ਜਿਹੜੇ ਮੇਰੇ ਫਾਦਰ ਜਿਹੜੇ ਮੇਰੇ ਫਾਦਰ ਸੀ, ਉਹਨਾਂ ਨੇ ਬੀਜੇਪੀ ਦੇ ਵਿੱਚ ਕੰਮ ਕੀਤਾ ਬਹੁਤ ਚਿਰ, ਤੁਹਾਨੂੰ ਸ਼ਾਇਦ, ਪਰ ਕੁਝ ਕਾਰਨਾਂ ਕਰਕੇ ਜਦੋਂ ਕਿਸਾਨ ਅੰਦੋਲਨ ਦੇ ਵਿੱਚ ਸਾਡੇ ਭਰਾ, ਕਿਉਂਕਿ ਸਾਡਾ ਆਪ ਇੱਕ ਕਿਸਾਨੀ ਪਰਿਵਾਰ ਹੈ, ਸਾਨੂੰ ਜਦੋਂ ਇਹ ਚੀਜ਼ ਮਹਿਸੂਸ ਹੋਈ ਕਿ ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਤੇ ਉਸ ਵਿਰੋਧ ਦੇ ਵਿੱਚ ਅਸੀਂ ਪਾਰਟੀ ਛੱਡ ਦਿੱਤੀ ਸੀ ਬੀਜੇਪੀ। ਤੇ ਜਦੋਂ ਹੁਣ ਅਸੀਂ ਇਹ ਚੀਜ਼ ਮਹਿਸੂਸ ਕੀਤੀ ਹੈ ਕਿ ਸਾਡੇ ਪ੍ਰਧਾਨ ਮੰਤਰੀ ਜੀ ਨੇ ਅ, ਕਿਸਾਨਾਂ ਤੋਂ ਮਾਫੀ ਮੰਗ ਕੇ ਔਰ ਉਹ ਸਾਰੇ ਕਾਨੂੰਨ ਵਾਪਸ ਲਏ, ਤੇ ਨਾਲੇ ਸਾਡੇ ਫਾਦਰ ਨੇ ਬੀਜੇਪੀ ਦੇ ਵਿੱਚ ਇੰਨਾ ਸਮਾਂ ਕੰਮ ਕੀਤਾ, ਬਹੁਤ ਜ਼ਿਆਦਾ ਲੋਕ ਪਿਆਰ ਕਰਦੇ ਸੀਗੇ, ਉਹ ਚੀਜ਼ ਨੂੰ ਅਸੀਂ ਵੇਖ ਕੇ ਸਾਨੂੰ ਲੱਗਿਆ ਕਿ ਸਾਨੂੰ ਇਸੇ ਪਾਰਟੀ ਦੇ ਵਿੱਚ ਕੰਮ ਕਰਨਾ ਚਾਹੀਦਾ, ਜਿੱਥੇ ਸਾਡੇ ਫਾਦਰ ਨੇ ਬਹੁਤ ਮਿਹਨਤ ਕਰਕੇ ਅ, ਇਸ ਪਾਰਟੀ ਨੂੰ ਬੜਾ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਅਸੀਂ ਉਸੇ ਕਰਕੇ ਦੁਬਾਰਾ ਇਸ ਪਾਰਟੀ ਦੀ ਸੇਵਾ ਕਰਨਾ ਚਾਹੁੰਦੇ ਹਾਂ।
ਜੋ ਇਸ ਟਾਈਮ ਦੇਖਿਆ ਜਾਵੇ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇਸ ਟਾਈਮ ਬੀਜੇਪੀ ਦਾ ਕੀ ਮਾਹੌਲ ਹੈ?
ਦੇਖੋ ਜੀ, ਮੈਂ ਤਾਂ ਇਹ ਇਹ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਲੋਕ ਨੇ, ਬਹੁਤ ਸਿਆਣੇ ਆ, ਬਹੁਤ ਸਮਝਦਾਰ ਨੇ। ਪੰਜਾਬ ਇੱਕ ਐਸੀ ਧਰਤੀ ਹੈ ਜਿੱਥੇ ਸਾਰੇ ਧਰਮਾਂ ਦਾ ਸਤਿਕਾਰ ਹੈ ਤੇ ਬਹੁਤ ਅੱਛਾ ਮਾਹੌਲ ਹੈ। ਲੋਕਾਂ ਨੇ ਡਿਵੈਲਪਮੈਂਟ ਦੇਖੀ ਹੈ, ਜਿਹੜੀ ਸੈਂਟਰ ਲੈਵਲ ਤੇ ਹੋਣੀ ਚਾਹੀਦੀ ਉਹ ਹੋਈ ਹੈ। ਇਸ ਕਰਕੇ ਮੈਂ ਤੇ ਇਹ ਕਹੂੰਗਾ ਜੀ ਕਿ ਬਹੁਤ ਵਧੀਆ ਮਾਹੌਲ ਹੈ, ਲੋਕ ਬਹੁਤ ਸਿਆਣੇ ਨੇ। ਵੋਟ ਜਦੋਂ ਪਾਉਣ ਜਾਂਦਾ ਬੰਦਾ, ਉਦੋਂ ਉਹਦੇ ਮਨ 'ਚ ਜੋ ਹੁੰਦਾ ਉਹ ਅੰਦਰ ਤੇ ਉਹਨੇ ਜਾ ਕੇ ਇਕੱਲੇ ਨਹੀਂ ਵੋਟ ਪਾਉਣੀ, ਤੇ ਬਹੁਤ ਅੱਛਾ ਨਤੀਜਾ ਪੰਜਾਬ ਦੇ ਲੋਕ ਦੇਣਗੇ ਆਉਣ ਵਾਲੇ ਟਾਈਮ 'ਚ, ਤੁਸੀਂ ਦੇਖੋ।
ਜੋ ਇਸ ਕਿਸਾਨਾਂ ਵੱਲੋਂ ਲੰਮੇ ਸਮੇਂ ਦੇ ਵਿੱਚ ਸੰਘਰਸ਼ ਕੀਤਾ ਜਾ ਰਿਹਾ ਆਪਣੀ ਮੰਗਾਂ ਨੂੰ ਲੈ ਕੇ, ਉਹਨਾਂ ਦਾ ਵੀ ਜ਼ਿਆਦਾ ਇਹੀ ਸਵਾਲ ਉੱਠਦਾ ਹੈ ਕਿ ਜਿਹੜੇ ਬੀਜੇਪੀ ਆ ਸਾਡਾ ਪੱਖ ਨਹੀਂ ਪੂਰ ਰਹੇ, ਸਾਨੂੰ ਬਾਰਡਰ ਦੇ ਉੱਪਰ ਘੇਰਾ ਸਾਨੂੰ ਪਾਇਆ ਹੋਇਆ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਜੀ ਦੇਖੋ, ਇਹ ਵੈਸੇ ਤਾਂ ਮਸਲਾ ਤੇ ਬਹੁਤ ਵੱਡਾ ਹੈ ਜਿਹੜਾ ਤੁਸੀਂ ਮੈਨੂੰ ਸਵਾਲ ਪੁੱਛਿਆ, ਇਹਦੇ ਵਾਸਤੇ ਮੈਂ ਜਵਾਬ ਦੇਣ ਲਈ ਤੇ ਬਹੁਤ ਛੋਟਾ ਜਿਹਾ ਕਾਰਜਕਰਤਾ ਇੱਕ ਪਾਰਟੀ ਦਾ, ਪਰ ਮੈਂ ਇੱਕ ਗੱਲ ਕਹੂੰਗਾ ਜੀ ਕਿ ਕੁਝ ਜਿਹੜੀਆਂ ਗਲਤਫਹਿਮੀਆਂ ਚੱਲ ਰਹੀਆਂ ਨੇ, ਆਉਣ ਵਾਲੇ ਸਮੇਂ 'ਚ ਠੀਕ ਹੋਣਗੀਆਂ। ਔਰ ਦੂਜੀ ਗੱਲ ਇਹ ਹੈ ਕਿ ਬੀਜੇਪੀ ਦਾ ਹਰ ਕਾਰਜਕਰਤਾ, ਹਰ ਵਰਕਰ ਪੰਜਾਬ ਦਾ, ਖਾਸ ਤੌਰ ਤੇ ਮੈਂ ਕਹਿਣਾ ਚਾਹੁੰਦਾ, ਇੱਕ ਕਿਸਾਨਾਂ ਦਾ ਵਕੀਲ ਬਣ ਕੇ ਇੱਕ ਕਿਸਾਨਾਂ ਦਾ ਵਕੀਲ ਬਣ ਕੇ ਕੰਮ ਕਰੂਗਾ। ਇਸ ਚੀਜ਼ ਦਾ ਬਿਲਕੁਲ ਕੱਢ ਦੇਣਾ ਚਾਹੀਦਾ, ਗਲਤਫਹਿਮੀ ਦਿਮਾਗ ਚੋਂ ਕੱਢ ਦੇਣੀ ਚਾਹੀਦੀ ਹੈ ਕਿ ਕੋਈ ਬੀਜੇਪੀ ਕਿਸਾਨਾਂ ਦੇ ਖਿਲਾਫ ਹੈ। ਬੀਜੇਪੀ ਦਾ ਹਰ ਵਰਕਰ, ਬਹੁਤ ਵਰਕਰ ਕਿਸਾਨ ਨੇ।
ਤੇ ਜਿਹੜੇ ਵਰਕਰ ਕਿਸਾਨ ਨਹੀਂ ਸਾਡੇ ਭਰਾ ਨੇ, ਅਹ ਜਿਹੜੇ ਕੋਈ ਦੁਕਾਨਦਾਰ ਨੇ ਜਾਂ ਹਰ ਵਰਗ ਦੇ ਸਾਡੇ ਬੀਜੇਪੀ ਦੇ ਭਰਾ ਨੇ, ਉਹ ਕਿਸਾਨਾਂ ਦੇ ਵਕੀਲ ਬਣ ਕੇ ਕੰਮ ਕਰਨਗੇ। ਇਹ ਮੇਰਾ ਵਾਅਦਾ ਹੈ ਕਿਸਾਨਾਂ ਨੂੰ ਕਿ ਇਸ ਚੀਜ਼ ਦੀ ਗਲਤਫਹਿਮੀ ਨੂੰ ਦਿਮਾਗ ਚੋਂ ਕੱਢ ਦੇਣਾ ਚਾਹੀਦਾ। ਅਸੀਂ ਤੁਹਾਡੇ ਅਸੀਂ ਆਪ ਕਿਸਾਨੀ ਨਾਲ ਕਿਸਾਨੀ ਪਰਿਵਾਰ ਹੈ ਔਰ ਅਸੀਂ ਨਾਲ ਖੜੇ।
ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੂੰ ਲੈ ਕੇ ਆਪਣੇ ਮੋਦੀ ਹੋਣਾਂ ਦੇ ਨਾਲ ਕੋਈ ਗੱਲਬਾਤ ਕੀਤੀ ਇਸ ਬਾਰੇ?
ਜੀ ਨਹੀਂ, ਦੇਖੋ, ਮੈਂ ਤੁਹਾਨੂੰ ਉਹੀ ਕਿਹਾ ਕਿ ਤੁਸੀਂ ਬਹੁਤ ਹੀ ਛੋਟੇ ਇੱਕ, ਮੈਂ ਤਾਂ ਇੱਕ ਕਾਰਜਕਰਤਾ ਹੈਗਾ ਬੀਜੇਪੀ ਦਾ। ਇਹ ਸਵਾਲ ਤੁਹਾਡਾ ਬਹੁਤ ਵੱਡਾ ਹੈ, ਪਰ ਹਾਂ, ਜਿਸ ਜੋ ਲੈਵਲ ਮੇਰਾ ਹੈ ਆਪਣਾ ਪਰਸਨਲ, ਮੈਂ ਅ, ਤੁਹਾਨੂੰ ਦੱਸ ਸਕਦਾ ਜੋ ਲੈਵਲ ਮੇਰਾ, ਮੈਂ ਤੁਹਾਨੂੰ ਉਹੀ ਦੁਬਾਰਾ ਗੱਲ ਰਿਪੀਟ ਕਰਨ ਲੱਗਾ ਕਿ ਕਿਸਾਨਾਂ ਦੇ ਵਕੀਲ ਬਣ ਕੇ ਅਸੀਂ ਉਹਨਾਂ ਦੇ ਹੱਕ ਰੱਖਾਂ।
ਜੋ ਇਸ ਟਾਈਮ ਚੋਣਾਂ ਦੇ ਮੱਦੇਨਜ਼ਰ ਚੋਣ ਪ੍ਰਚਾਰ ਕਾਫੀ ਭਖਿਆ ਹੋਇਆ, ਤੇ ਤੁਹਾਡੇ ਜੋ ਕੈਂਡੀਡੇਟ ਹੁਸ਼ਿਆਰਪੁਰ ਤੋਂ ਨੇ ਸੋਮ ਪ੍ਰਕਾਸ਼ ਦੇ ਬਾਈ, ਕੀ ਇਸ ਟਾਈਮ ਤੁਹਾਡੇ ਕੋਲ ਉਹਨਾਂ ਨੇ ਕੋਈ ਸੰਪਰਕ ਬਣਾਇਆ ਤੇ ਉਹਨਾਂ ਨੇ ਇੱਥੇ ਆ ਕੇ?
ਜੀ ਬਿਲਕੁਲ ਬਣਿਆ ਜੀ, ਸੰਪਰਕ ਬਣਿਆ। ਅਸੀਂ ਉਹਨਾਂ ਵਾਸਤੇ ਕੰਮ ਕਰ ਰਹੇ ਹਾਂ, ਅਸੀਂ ਪਾਰਟੀ ਵਾਸਤੇ ਕੰਮ ਕਰ ਰਹੇ ਹਾਂ ਔਰ ਕਾਫੀ ਲੰਮੇ ਸਮੇਂ ਤੋਂ ਬਿਲਕੁਲ ਪੋਲਿਟਿਕਸ 'ਚ ਨਾ ਹੋਣ ਕਰਕੇ, ਬਿਲਕੁਲ ਤਿੰਨ ਚਾਰ ਸਾਲ ਆਪਣਾ ਹੀ ਕੰਮ ਵੱਲ ਧਿਆਨ ਦੇਣ ਕਰਕੇ ਬੈਠੇ ਸੀਗੇ, ਪਰ ਨਹੀਂ, ਜਦੋਂ ਦੇ ਹੁਣ ਤੁਰੇ ਆ, ਬਹੁਤ ਲੋਕਾਂ ਨੇ ਸਾਥ ਦਿੱਤਾ, ਬਹੁਤ ਅਹ, ਕੰਮ ਕਰ ਰਹੇ ਆ ਜੀ। ਉਹਨਾਂ ਵਾਸਤੇ ਬਿਲਕੁਲ ਸੰਪਰਕ ਹੈ, ਦਿਨ ਰਾਤ ਉਹਨਾਂ ਨਾਲ ਸੰਪਰਕ ਹੈ ਔਰ ਉਹਨਾਂ ਲਈ ਮਿਹਨਤ ਕਰਾਂਗੇ, ਕੰਮ ਕਰਾਂਗੇ। ਜਿਹੜਾ ਕੋਈ ਨਾਰਾਜ਼ ਹੈ ਬੰਦਾ, ਉਹਨੂੰ ਮਨਾਵਾਂਗੇ ਤੇ ਜਿਹੜੇ ਕੋਈ ਪਾਰਟੀ ਦੀਆਂ ਗਲਤਫਹਿਮੀਆਂ ਲੋਕ ਫੈਲਾ ਰਹੇ ਨੇ ਸਾਡੀ ਪਾਰਟੀ ਵਾਸਤੇ, ਉਹਨਾਂ ਨੂੰ ਅਸੀਂ ਸਾਫ਼ ਕਰਾਂਗੇ ਜੀ।
ਤੁਹਾਡੇ ਪਾਪਾ ਜੀ ਉਹਨਾਂ ਨੇ ਦਸੂਹੇ ਦੇ ਵਿੱਚ ਬਹੁਤ ਵੱਡਾ ਲਿੰਕ ਉਹਨਾਂ ਦਾ ਇੱਕ ਵੱਖਰਾ ਹੀ ਮੌਜੂਦ ਸੀਗਾ, ਕਿ ਉਹ ਆਪਣੀ ਜੋ ਵੀ ਵਰਕਰ ਆਪਣੀ ਵੋਟ ਹੈਗੀ ਹੈ, ਤੁਸੀਂ ਆਪਣੇ ਵੋਟਰਾਂ ਦੇ ਨਾਲ ਸੰਪਰਕ ਬਣਾ ਕੇ ਆਪਣੀ ਪਾਰਟੀ ਦੇ ਵਿੱਚ ਫਤਿਹ ਹਾਸਲ ਕਰੋਗੇ?
ਦੇਖੋ ਜੀ, ਜਿਹੜੀ ਤਾਂ ਸਾਈ ਸਾਹਿਬ ਦੀ ਗੱਲ ਹੈ ਮੇਰੇ ਫਾਦਰ ਦੀ, ਉਹ ਤਾਂ ਅਹ, ਤੁਸੀਂ ਕਿਸੇ ਨੂੰ ਪੁੱਛ ਸਕਦੇ ਹੋ, ਜਿੱਦਾਂ ਤੁਸੀਂ ਦੱਸਿਆ, ਉਹਨਾਂ ਦਾ ਤਾਂ ਅਹ, ਹਰ ਵਰਕਰ ਹਰ ਔਰ ਹਲਕਾ ਦਸੂਹਾ ਉਹਨਾਂ ਨੂੰ ਅੱਜ ਵੀ ਯਾਦ ਕਰਦਾ। ਉਹ ਉਹਨਾਂ ਦੀ ਯਾਦ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਉਹਨਾਂ ਦੀਆਂ ਕੀਤੇ ਕੰਮ ਹੈ, ਉਹ ਉਹ ਦੇਖ ਕੇ ਲੋਕ ਯਾਦ ਕਰਦੇ ਉਹਨਾਂ ਦੇ ਵਿਵ- ਉਹਨਾਂ ਦੇ ਕੰਮ ਅੱਜ ਵੀ ਬੋਲਦੇ ਆ, ਉਹਨਾਂ ਨੂੰ ਉਹਨਾਂ ਦਾ ਵਿਵਹਾਰ ਅੱਜ ਵੀ ਬੋਲਦਾ, ਉਹਨਾਂ ਦਾ ਪਿਆਰ ਲੋਕਾਂ ਦੇ ਦਿਲਾਂ 'ਚ ਅੱਜ ਵੀ ਬੋਲਦਾ ਤੇ ਉਹਨਾਂ ਦਾ ਸਤਿਕਾਰ ਬੋਲਦਾ ਤੇ ਉਹੀ ਸਤਿਕਾਰ ਅੱਜ ਅ, ਸਾਨੂੰ ਮਿਲ ਰਿਹਾ ਤੇ ਜ਼ਰੂਰ ਕੰਮ ਕਰਾਂਗੇ ਜੀ, ਤਕੜੇ ਹੋ ਕੇ ਕੰਮ ਕਰਾਂਗੇ।
ਉਹਨਾਂ ਦੇ ਕੰਮ ਅੱਜ ਵੀ ਬੋਲਦੇ ਆ। ਵੋਟਰਾਂ ਵਾਸਤੇ ਤੁਹਾਡੀ ਕੀ ਅਪੀਲ ਹੈ?
ਵੋਟਰਾਂ ਵਾਸਤੇ ਤਾਂ ਮੇਰੀ ਇਹ ਓਪੀਨੀਅਨ ਹੈ ਜੀ ਕਿ ਮੈਂ ਕਿਸੇ ਪਾਰਟਿਕੂਲਰ ਪਾਰਟੀ ਬਾਰੇ ਤਾਂ ਨਹੀਂ ਗੱਲ ਕਰਨਾ ਚਾਹੁੰਦਾ। ਮੈਂ ਇਹ ਕਹਿਣਾ ਚਾਹੁੰਦਾ ਕਿ ਜ਼ਰੂਰ ਸੋਚੋ, ਇਸ ਚੀਜ਼ ਨੂੰ ਵਿਚਾਰੋ ਕਿ ਜੇ ਕੋਈ ਗਲਤਫਹਿਮੀ ਕ੍ਰੀਏਟ ਕਰਦਾ ਹੈ ਜਾਂ ਅੱਜ ਦੀ ਤਰੀਕ ਦੇ ਵਿੱਚ ਦਸੂਹੇ ਹਲਕੇ ਦੇ ਵਿੱਚ ਕੀ ਹਾਲਾਤ ਨੇ, ਅਹ, ਆਮ ਜਿਹੜਾ ਇੱਕ ਬੰਦਾ ਹੈ ਨਾਰਮਲ, ਜਿਹਨੂੰ ਲੋੜ ਪੈਂਦੀ ਹੈ ਥਾਣੇ 'ਚ, ਤਹਿਸੀਲ 'ਚ ਜਾਂ ਕਿਸੇ ਹੋਰ ਸਰਕਾਰੀ ਦਫ਼ਤਰ 'ਚ, ਕਿਆ ਉਹਨਾਂ ਦੀ ਸੁਣਵਾਈ ਹੋ ਰਹੀ ਹੈ? ਹੋਰ ਜਿਹੜੇ ਕੋਈ ਕਈ ਤਰ੍ਹਾਂ ਦੇ ਕੰਮ ਹੈ ਜਿਹੜੇ ਪਿਛਲੇ ਵੀ ਕੁਝ ਟਾਈਮ ਤੋਂ ਮੀਡੀਆ 'ਚ ਹਾਈਲਾਈਟ ਹੋਏ ਆ, ਜਿਵੇਂ ਨਜਾਇਜ਼ ਮਾਈਨਿੰਗ ਹੀ ਹੈ।
ਜਾਂ ਹੋਰ ਵੀ ਕਈ ਚੀਜ਼ਾਂ ਨੇ ਇਹੋ ਜਿਹੀਆਂ ਜਿਹੜੀਆਂ ਲੋਕਾਂ ਦੇ ਧਿਆਨ 'ਚ ਆ ਰਹੀਆਂ। ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਵੋਟ ਪਾਓ, ਕਿਉਂਕਿ ਵੋਟ ਤੁਹਾਡੀ ਡਿਵੈਲਪਮੈਂਟ ਨੂੰ ਹੋਣੀ ਚਾਹੀਦੀ ਹੈ, ਧੜੇਬਾਜੀ ਬਾਜੀ ਨੂੰ, ਗੁੱਟਬੰਦੀ ਨੂੰ ਨਹੀਂ। ਤੇ ਮੈਂ ਤੇ ਇਹ ਮਹਿਸੂਸ ਕਰਦਾ ਜੀ, ਬੀਜੇਪੀ ਨੂੰ ਵੋਟ ਪਾਓ ਤਾਂ ਕਿ ਡਿਵੈਲਪਮੈਂਟ ਹੋਰ ਸਪੀਡ ਨਾਲ ਹੋ ਸਕੇ।
ਇਹ ਸੀ ਆਪਣੇ ਡਾਕਟਰ ਹਰਸਿਮਰਤ ਸ਼ਾਹੀ ਜੀ, ਆਪਣੇ ਪੁਰਾਣੇ ਆਗੂ, ਸੀਨੀਅਰ ਆਗੂ ਜਿਹੜੇ ਕਿ ਦਸੂਹੇ ਹਲਕੇ ਦੇ ਵਿੱਚ ਮਾਨੇ ਪਰਮੰਨੇ ਅਮਰਜੀਤ ਸ਼ਾਹੀ ਜੀ ਦੇ ਬੇਟੇ, ਜਿਨ੍ਹਾਂ ਨੇ ਪਾਰਟੀ ਦੇ ਬਾਰੇ ਜਾਣੂ ਕਰਵਾਇਆ, ਉਹ ਵੋਟਰਾਂ ਦੇ ਬਾਰੇ ਜਾਣੂ ਕਰਵਾਇਆ, ਬੀਜੇਪੀ ਦੇ ਜੋ ਕੀਤੇ ਹੋਏ ਕੰਮ ਕਾਰਾਂ ਬਾਰੇ ਜਾਣੂ ਕਰਵਾਇਆ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜਿਨ੍ਹਾਂ ਨੇ Hoshiarpur Focus ਤੇ ਆ ਕੇ ਵੋਟਰਾਂ ਨੂੰ ਸੂਚਿਤ ਕੀਤਾ। ਅਸੀਂ ਆਸ ਕਰਦੇ ਹਾਂ ਕਿ ਵੋਟਰ ਵੀ ਆਪਣੇ ਆਗੂਆਂ ਦਾ ਖਿਆਲ ਰੱਖਣਗੇ। ਧੰਨਵਾਦ।